ਪਿਛਲੇ ਕਈ ਦਿਨਾਂ ਤੋਂ ਇਲਾਕੇ ਵਿੱਚ ਚਰਚਾ ਦਾ ਵਿਸ਼ਾ ਬਣੇ ਰਾਏਕੋਟ ਐਸਡੀਐਮ ਦਫ਼ਤਰ ਵਿਖੇ ਰਿਸ਼ਵਤ ਲੈਣ ਦੇ ਮਾਮਲੇ ਵਿੱਚ ਅੱਜ ਉਸ ਸਮੇਂ ਨਵਾਂ ਮੋੜ ਆ ਗਿਆ, ਜਦੋਂ ਰਿਸ਼ਵਤ ਦੇਣ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੀ ਸੰਦੀਪ ਕੌਰ ਵਾਸੀ ਬੜੈਚ ਹਾਲ ਵਾਸੀ ਕੈਨੇਡਾ ਦੇ ਪਿਤਾ ਸੁਖਦੇਵ ਸਿੰਘ, ਭਰਾ ਅਮਨਦੀਪ ਸਿੰਘ ਨੇ ਰਾਏਕੋਟ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਆਪਣੇ ਪਰਿਵਾਰ ਤੇ ਰਿਸ਼ਵਤ ਦੇਣ ਦੇ ਦੋਸ਼ਾਂ ਨੂੰ ਸਰਾਸਰ ਝੂਠ ਤੇ ਬੇਬੁਨਿਆਦ ਦੱਸ ਦਿੱਤਾ ਹੈ। ਕਿਸੇ ਕਿਸਮ ਦੀ ਰਿਸ਼ਵਤ ਦੇਣ ਤੋਂ ਸਪਸ਼ਟ ਰੂਪ ਵਿੱਚ ਇਨਕਾਰ ਕੀਤਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਆਖਿਆ ਕਿ ਐਸਡੀਐਮ ਅਦਾਲਤ ਨੇ ਉਹਨਾਂ ਦੇ ਜ਼ਮੀਨ ਮਾਮਲੇ ਵਿੱਚ ਮੈਰਿਟ ਦੇ ਆਧਾਰ ਤੇ ਫੈਸਲਾ ਦਿੱਤਾ ਹੈ, ਪਰੰਤੂ ਕੇਸ ਹਾਰਨ ਤੋਂ ਬਾਅਦ ਵਿਰੋਧੀ ਉਹਨਾਂ ਨੂੰ ਝੂਠੇ ਕੇਸ ਵਿੱਚ ਫਸਾ ਕੇ ਬਦਨਾਮ ਕਰ ਰਹੇ ਨੇ। ਜਦਕਿ ਵਿਜੀਲੈਂਸ ਲੁਧਿਆਣਾ ਐਸਐਸਪੀ ਰੁਪਿੰਦਰ ਕੌਰ ਸਰਾਂ ਨੇ ਪਰਿਵਾਰ ਦੇ ਮੁਖੀ ਸੁਖਦੇਵ ਸਿੰਘ ਅਤੇ ਉਹਨਾਂ ਦੇ ਪੁੱਤਰ ਅਮਨਦੀਪ ਸਿੰਘ ਨੂੰ ਐਤਵਾਰ ਨੂੰ ਤਲਬ ਕੀਤਾ ਹੈ। ਉਧਰ ਸੰਦੀਪ ਕੌਰ ਨੇ ਵੀ ਕੈਨੇਡਾ ਤੋਂ ਵਿਜੀਲੈਂਸ ਵਿਭਾਗ ਨੂੰ ਈਮੇਲ ਕਰਕੇ ਕਿਹਾ ਕਿ ਜਤਿੰਦਰ ਸਿੰਘ ਨੀਟਾ ਅਤੇ ਐਸਡੀਐਮ ਦਫ਼ਤਰ ਵਿੱਚੋਂ ਬਰਾਮਦ ਹੋਈ ਨਕਦੀ ਨਾਲ ਉਸ ਦਾ ਅਤੇ ਉਸ ਦੇ ਪਰਿਵਾਰ ਨਾਲ ਕੋਈ ਸਬੰਧ ਨਹੀਂ ਹੈ ਅਤੇ ਨਾ ਹੀ ਉਸ ਨੇ ਕਿਸੇ ਅਧਿਕਾਰੀ ਨੂੰ ਰਿਸ਼ਵਤ ਦਿੱਤੀ ਹੈ। ਸਗੋਂ ਇਸ ਮਾਮਲੇ ਵਿੱਚ ਉਸ ਦੇ ਪਰਿਵਾਰ ਨੂੰ ਸਾਜ਼ਿਸ਼ ਤਹਿਤ ਫਸਾਇਆ ਜਾ ਰਿਹਾ ਅਤੇ ਬਦਨਾਮ ਕੀਤਾ ਜਾ ਰਿਹਾ। ਉਸ ਨੇ ਵਿਜੀਲੈਂਸ ਵਿਭਾਗ ਤੋਂ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਨ ਦੀ ਮੰਗ ਕੀਤੀ ਹੈ। ਉੱਥੇ ਹੀ ਸੰਦੀਪ ਕੌਰ ਅਤੇ ਪਤੀ ਤਲਵਿੰਦਰ ਸਿੰਘ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਤੋਂ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾਉਣ ਅਤੇ ਉਹਨਾਂ ਦੇ ਪਰਿਵਾਰ ਨੂੰ ਬਦਨਾਮ ਕਰਨ ਵਾਲਿਆਂ ਵਿਰੁੱਧ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉਸ ਨੇ ਇਹ ਵੀ ਕਿਹਾ ਕਿ ਕੈਨੇਡਾ ਵਿੱਚ ਰਹਿਣ ਵਾਲੇ ਸਾਰੇ ਪੰਜਾਬੀ ਪੰਜਾਬ ਸਰਕਾਰ ਦੀ ਰਿਸ਼ਵਤਖੋਰੀ ਵਿਰੁੱਧ ਮੁਹਿੰਮ ਦੇ ਹੱਕ ਵਿੱਚ ਨੇ ਅਤੇ ਉਹ ਖੁਦ ਵੀ ਚਾਹੁੰਦੇ ਨੇ ਕਿ ਭ੍ਰਿਸ਼ਟ ਅਧਿਕਾਰੀਆਂ ਵਿਰੁੱਧ ਕਾਰਵਾਈ ਕੀਤੀ ਜਾਵੇ। ਜ਼ਿਕਰਯੋਗ ਹੈ ਕਿ 12 ਜੂਨ ਦੀ ਸ਼ਾਮ ਨੂੰ 4:45 ਵਜੇ ਦੇ ਕਰੀਬ ਐਸਡੀਐਮ ਰਾਏਕੋਟ ਵਿਖੇ ਵਿਜੀਲੈਂਸ ਦੀ ਟੀਮ ਨੇ ਛਾਪੇਮਾਰੀ ਦੌਰਾਨ ਐਸਡੀਐਮ ਗੁਰਬੀਰ ਸਿੰਘ ਕੋਹਲੀ ਦੇ ਰੀਡਰ ਕਮ ਸਟੈਨੋ ਜਤਿੰਦਰ ਸਿੰਘ ਨੂੰ 24,06,000 ਰੁਪਏ ਰਿਸ਼ਵਤ ਸਮੇਤ ਗ੍ਰਿਫਤਾਰ ਕੀਤਾ ਸੀ ਅਤੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਕੇਸ ਵੀ ਦਰਜ ਕੀਤਾ ਸੀ। ਆਓ ਦੇਖਦੇ ਹਾਂ ਰਾਏਕੋਟ ਤੋਂ ਦਲਵਿੰਦਰ ਸਿੰਘ ਰਸੀਨ ਦੀ ਇੱਕ ਖਾਸ ਰਿਪੋਰਟ।
ਭਾਈ ਜੀ ਤੁਹਾਡਾ?
ਅਮਨਦੀਪ ਸਿੰਘ ਹੈ ਜੀ ਮੇਰਾ।
ਕਿਹੜਾ ਪਿੰਡ?
ਬੜੈਚ ਆ ਜੀ।
ਅੱਛਾ, ਤੁਸੀਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਉਹਦਾ ਕੀ ਮਕਸਦ ਆ, ਕੀ ਕਹਿਣਾ ਚਾਹੁੰਦੇ ਹੋ?
ਉਹਦਾ ਮਕਸਦ ਇਹ ਹੈ ਜੀ, ਜੋ 25 ਲੱਖ ਦਾ ਮਸਲਾ ਸੀਗਾ ਜੀ, ਐਸਡੀਐਮ ਸਾਹਿਬ ਦੇ ਉੱਤੇ ਜੋ ਪੈਸੇ ਫੜੇ ਗਏ ਆ, ਉਹ ਸਾਡੇ ਤੇ ਜਿਹੜੇ ਇਲਜ਼ਾਮ ਲਾਏ ਜਾ ਰਹੇ ਆ, ਉਹ ਬਿਲਕੁਲ ਬੇਬੁਨਿਆਦ ਆ ਜੀ।
ਕਿਹਦੇ ਤੇ ਇਲਜ਼ਾਮ ਲਾ ਰਹੇ ਨੇ? ਕਿਹਦੇ ਪੱਖ ਤੋਂ ਤੁਸੀਂ ਬੋਲ ਰਹੇ ਹੋ?
ਉਹ ਮੈਂ ਸੰਦੀਪ ਕੌਰ ਦੀ ਪਾਵਰ ਆਫ ਅਟਾਰਨੀ ਮੇਰੇ ਕੋਲੇ ਹੈ ਜੀ, ਸੰਦੀਪ ਕੌਰ ਮੇਰੀ ਸਿਸਟਰ, ਉਹ ਬਲਦੇਵ ਸਿੰਘ ਵੱਲੋਂ ਲਾਏ ਜਾ ਰਹੇ ਆ ਜੀ।
ਇਹ ਕਿੰਨੇ ਲਾਇਆ ਜੀ ਇਲਜ਼ਾਮ, ਲਾਇਆ ਕਿੰਨੇ ਆ?
ਇਹ ਜੀ ਉਹਨਾਂ ਦਾ ਬੇਟਾ ਇੱਥੇ ਜਸਪ੍ਰੀਤ ਸਿੰਘ ਹੈ ਜੀ, ਉਹਨਾਂ ਨੇ ਇਹ ਲਾਏ ਆ ਜੀ ਇਲਜ਼ਾਮ।
ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੋ ਇਹ ਪੇਮੈਂਟ ਐਸਡੀਐਮ ਸਾਹਿਬ ਤੋਂ ਫੜੀ ਗਈ ਆ, ਇਹ ਦੂਜੀ ਪਾਰਟੀ ਨੇ ਦਿੱਤੀ ਹੈ ਜੀ। ਇਹੀ ਅਖਬਾਰ ਦੇ ਵਿੱਚ ਖਬਰ ਆ ਰਹੀ ਹੈ ਜੀ।
ਇਹ ਵਿਜੀਲੈਂਸ ਵਾਲੇ ਕਿਸੇ ਮਾਮਲੇ 'ਚ ਕੋਈ ਇਹਨਾਂ ਦਾ ਜ਼ਿਕਰ ਹੀ ਨਹੀਂ ਹੈ।
ਅਖਬਾਰ ਦੇ ਵਿੱਚ ਪੇਪਰ 'ਚ ਹੈਗੀ ਹੈ ਜੀ, ਜਗਬਾਣੀ 'ਚ ਵੀ ਹੈਗੀ ਹੈ ਜੀ।
ਅੱਛਾ।
ਹਾਂਜੀ।
ਮਾਮਲਾ ਕੀ ਆ, ਕੀ ਇਹਦਾ ਸਪਸ਼ਟ ਕਰਨਾ ਚਾਹੋਗੇ?
ਮਾਮਲਾ ਇਹ ਹੈ ਜੀ, ਸਾਡਾ ਅਸੀਂ ਜ਼ਮੀਨ ਲਈ ਸੀਗੀ ਮੇਰੀ ਸਿਸਟਰ ਨੇ ਹਰਪ੍ਰੀਤ ਸਿੰਘ ਤੋਂ, ਜਸਪ੍ਰੀਤ ਦਾ ਉਹ ਭਰਾ ਵਾ, ਬਲਦੇਵ ਸਿੰਘ ਦਾ ਬੇਟਾ ਜੀ।
ਤੇ ਉਹਦਾ ਇੰਤਕਾਲ ਤੜਾਉਣ ਦੇ ਮਸਲੇ ਦੇ ਵਿੱਚ ਇਹ ਹੋ ਸੀਗਾ ਜੀ।
ਇਹਦੇ ਵਿੱਚ ਮਦਈ ਕੌਣ ਸੀ?
ਕਿਵੇਂ ਜੀ?
ਇਸ ਮਾਮਲੇ 'ਚ ਮਦਈ ਕੌਣ ਸੀ?
ਸ਼ਿਕਾਇਤਕਰਤਾ ਬਲਦੇਵ ਸਿੰਘ ਹੈ ਜੀ।
ਨਹੀਂ, ਮਦਈ ਕੇਸ ਕਿਹਦੇ ਵੱਲੋਂ ਸੀ?
ਕਿਹਦੇ ਵੱਲੋਂ ਕੇਸ ਲਾਇਆ ਗਿਆ?
ਇਹ ਬਲਦੇਵ ਸਿੰਘ ਵੱਲੋਂ ਹੀ ਲਾਇਆ ਗਿਆ ਜੀ, ਬਲਦੇਵ ਸਿੰਘ ਵੱਲੋਂ ਹੀ ਲਾਇਆ ਗਿਆ ਜੀ। ਹਾਂਜੀ, ਬਲਦੇਵ ਸਿੰਘ ਵੱਲੋਂ ਹੀ ਕੇਸ ਲਾਇਆ ਗਿਆ ਜੀ ਇਹ।
ਇਹ ਫੈਸਲਾ ਕਿਹਦੇ ਹੱਕ 'ਚ ਹੋਇਆ?
ਫੈਸਲਾ ਜੀ ਸੰਦੀਪ ਕੌਰ ਦੇ ਹੱਕ 'ਚ ਹੋਇਆ ਜੀ।
ਜਾਣੀ ਤੁਹਾਡੇ ਹੱਕ 'ਚ ਹੋਇਆ?
ਹਾਂਜੀ।
ਇੱਕ ਨਾ ਇਹਦੇ 'ਚ ਇੱਕ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਵੀ ਜਿਹੜੀ ਜ਼ਮੀਨ ਆ, ਇਹਨੂੰ ਦਾਨ ਦੇ ਰੂਪ 'ਚ ਕਨਵਰਟ ਕੀਤਾ ਗਿਆ, ਉਹ ਕੀ ਮਸਲਾ ਹੈ?
ਉਹ ਕਿਉਂਕਿ ਜੀ ਕਾਰਨ ਉਹ ਸੀਗਾ ਜੀ, ਮੇਰੀ ਸਿਸਟਰ ਨੂੰ ਪਹਿਲਾਂ ਇਹਨਾਂ ਨੇ ਅਡਾਪਟ ਕੀਤਾ ਹੋਇਆ ਸੀਗਾ ਜੀ।
ਠੀਕ ਹੈ।
ਇਸ ਕਰਕੇ ਜੀ ਉਹ ਬਲਦੇਵ ਸਿੰਘ ਦਾ ਜੋ ਬੇਟਾ ਹਰਪ੍ਰੀਤ ਸਿੰਘ ਆ, ਬਲਦੇਵ ਸਿੰਘ ਤਾਂ ਉਹਨੂੰ ਛੱਡ ਗਿਆ ਸੀਗਾ ਜੀ ਅਡਾਪਟਿੰਗ, ਕਹਿੰਦਾ ਮੈਂ ਲੈ ਕੇ ਨਹੀਂ ਜਾਣੀ ਕੈਨੇਡਾ, ਤੇ ਉਸ ਕਰਕੇ ਉਹ ਕਹਿੰਦਾ ਮੈਂ ਆਪਦੀ ਸਿਸਟਰ ਨਾਲ ਵਰਤਣਾ ਹੀ ਚਾਹੁੰਦਾ। ਉਹਨੇ ਆਪਦੀ ਸਿਸਟਰ ਹੀ ਮੰਨਿਆ ਜੀ ਉਸ ਨੂੰ, ਇਸ ਕਰਕੇ ਕੀਤਾ ਜੀ।
ਤੇ ਹੁਣ ਜਿਹੜੇ ਵੀ ਇਹ ਐਲੀਗੇਸ਼ਨ ਸਾਹਮਣੇ ਆ ਰਹੇ ਨੇ ਰਿਸ਼ਵਤ ਦੇਣ ਦੇ, ਕੇਸ ਨੂੰ ਇੰਤਕਾਲ ਨੂੰ ਨਾ ਤੋੜਨ ਦੇ, ਉਹਦੇ ਤੇ ਤੁਹਾਡਾ ਇਹ ਕਹਿਣਾ ਵੀ ਤੁਹਾਡਾ ਇਹ 'ਚ ਕੋਈ ਰੋਲ ਨਹੀਂ?
ਸਾਡਾ ਕੋਈ ਲੈਣਾ ਦੇਣਾ ਨਹੀਂ ਜੀ ਇਸ ਗੱਲ ਦਾ, ਇਹ ਸਭ ਝੂਠੇ ਆ ਜੀ, ਬੇਬੁਨਿਆਦ ਆ ਜੀ।
ਕੀ ਲੱਗਦਾ ਤੁਹਾਨੂੰ ਵੀ ਇਹ 'ਚ ਕੀ ਕੀ ਹੋਇਆ ਹੋਊਗਾ, ਕਿਉਂ ਇਸ ਤਰੀਕੇ ਨਾਲ ਤੁਹਾਡਾ ਨਾਮ ਵਿੱਚ ਆ ਰਿਹਾ?
ਇਹ ਤਾਂ ਜੀ ਦੂਜੀ ਪਾਰਟੀ ਜਾਣਬੁੱਝ ਕੇ ਸਾਨੂੰ ਬਦਨਾਮ ਕਰਨਾ ਚਾਹ ਰਹੀ ਹੈ ਜੀ। ਕੇਸ ਸਾਡੇ ਹੱਕ 'ਚ ਆ ਗਿਆ ਜੀ, ਕੇਸ ਕਿਉਂਕਿ ਸਾਡਾ ਹੈ ਹੀ ਸੱਚਾ ਸੀ, ਕਲੀਅਰ ਸੀਗਾ ਜੀ ਇਹ ਗੱਲ, ਕੇਸ ਸਾਡੇ ਹੱਕ 'ਚ ਆ ਗਿਆ ਜੀ, ਇਸ ਕਰਕੇ ਜੀ ਉਹ ਸਾਨੂੰ ਬਦਨਾਮ ਕਰਨਾ ਚਾਹੁੰਦੇ ਆ ਜੀ।
ਨਹੀਂ, ਫਿਰ ਇਹ ਰੁਪਈਏ ਕਿਹਨੇ ਦਿੱਤੇ ਹੋ ਸਕਦੇ ਆ?
ਇਹ ਜਸਪ੍ਰੀਤ ਨੇ ਪੈਸੇ ਦਿੱਤੇ ਹੋ ਸਕਦੇ ਜੀ, ਅਸੀਂ ਕਿਉਂ ਪੈਸੇ ਦੇਣੇ ਆ ਜੀ?
ਠੀਕ ਹੈ।
ਅਸੀਂ ਪੈਸੇ ਕਿਉਂ ਦੇਵਾਂਗੇ ਜੀ?
ਕਦੋਂ ਕਦੋਂ ਇਹ ਕੇਸ ਚੱਲ ਰਿਹਾ ਤੁਹਾਡਾ ਜਿਹੜਾ ਇੰਤਕਾਲ ਤੋੜਨ ਦਾ?
ਇਹ ਮਾਰਚ ਦਾ ਕੇਸ ਲੱਗਿਆ ਹੈ ਜੀ।
ਕੀ ਬਲਦੇਵ ਸਿੰਘ ਨੇ ਆਪ ਲਾਇਆ?
ਹਾਂਜੀ ਬਿਲਕੁਲ ਜੀ, ਉਦੋਂ ਉਸ ਟਾਈਮ ਇੱਥੇ ਸੀਗੇ ਜੀ।
ਉਹ ਇੱਥੇ ਸੀ?
ਹਾਂਜੀ।
ਨਹੀਂ, ਉਹ ਦੂਜੀ ਧਿਰ ਦੇ ਤਾਂ ਫੈਸਲਾ ਉਲਟ ਹੋਇਆ, ਉਹ ਕਿਉਂ ਦੇ ਪੈਸੇ ਦੇਣਗੇ?
ਉਹਨਾਂ ਦੀ ਜ਼ਮੀਨ ਜਾ ਰਹੀ ਸੀਗੀ ਜੀ, ਤਾਂ ਕਰਕੇ ਉਹਨਾਂ ਸੀ ਵੀ ਜ਼ਮੀਨ ਸਾਡੀ ਵਾਪਸ ਆ ਜਾਏ ਜੀ।
ਠੀਕ ਹੈ ਜੀ। ਤੁਹਾਡੇ ਕਹਿਣ ਦਾ ਮਤਲਬ ਹੈ ਵੀ ਉਹਨਾਂ ਨੇ ਦੂਜੀ ਧਿਰ ਤੋਂ ਪੈਸੇ ਲਏ ਆ ਤੇ ਫੈਸਲਾ ਵੀ ਉਹਨਾਂ ਦੇ ਉਲਟ ਹੋਇਆ।
ਉਹ ਵੀ ਸਾਨੂੰ clear ਨਹੀਂ ਦਿੱਤੇ ਆ।
ਹਾਂਜੀ।
ਨਹੀਂ, ਕਲੀਅਰ ਨਹੀਂ ਇਹ ਗੱਲ।
ਇਹ ਗੱਲ ਪਰ ਕਲੀਅਰ ਨਹੀਂ ਕਰਦੇ ਜੀ ਅਸੀਂ ਜੀ।
ਕਲੀਅਰ ਨਹੀਂ ਕਰ ਰਹੇ ਵੀ ਉਹਨਾਂ ਨੇ ਦਿੱਤੇ ਆ, ਸਾਨੂੰ ਇਹਦੇ ਬਾਰੇ ਪੂਰਾ ਕਲੀਅਰ ਨਹੀਂ ਕਿੱਥੋਂ ਆਏ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਣਾ ਕੀ ਨਾਮ?
ਸੁਖਦੇਵ ਸਿੰਘ।
ਆਪਣੇ ਸੰਦੀਪ ਕੌਰ ਦਾ ਕੀ ਹੈ?
ਫਾਦਰ ਸਾਹਿਬ ਆ ਜੀ।
ਇਹ ਪੂਰਾ ਕਲੀਅਰ ਨਹੀਂ ਕਰਦੇ ਵੀ ਜਸਪ੍ਰੀਤ ਨੇ, ਸਾਨੂੰ ਇਹਦਾ ਕਲੀਅਰ ਨਹੀਂ ਵੀ ਕਿੱਥੋਂ ਆਏ ਆ।
ਮਤਲਬ ਜਿਹੜਾ ਤੁਹਾਡੇ ਤੇ ਐਲੀਗੇਸ਼ਨ ਲੱਗਦਾ ਉਹਦੇ ਬਾਰੇ?
ਉਹ ਗਲਤ ਆ।
ਇਹ ਬਿਲਕੁਲ ਗਲਤ ਆ ਜੀ। ਇਹਦੇ ਵਿੱਚ ਅਸੀਂ ਇਹ ਚਾਹੁੰਦੇ ਹਾਂ ਜੀ ਕਿ ਸੀਬੀਆਈ ਬਿਲਕੁਲ ਬਰੀਕੀ ਨਾਲ ਜਾਂਚ ਕਰੇ।
ਇੱਕ ਮਿੰਟ, ਕੀ ਚਾਹੁੰਦੇ ਸੀ ਇਹਦੇ ਬਾਰੇ?
ਸੀਬੀਆਈ ਹੈ ਜੋ, ਉਹਦੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਹਦੀ ਬਰੀਕੀ ਦੇ ਹਾਂ, ਵਿਜੀਲੈਂਸ ਦੇ ਬਿਲਕੁਲ ਬਰੀਕੀ ਨਾਲ ਜਾਂਚ ਕਰੇ ਇਸ ਚੀਜ਼ ਦੀ, ਪਤਾ ਕਰੇ ਵੀ ਕਿੱਥੋਂ ਪੇਮੈਂਟ ਆਈ ਆ।
ਵਿਜੀਲੈਂਸ।
ਜਿਹੜੇ ਸਾਡੇ ਤੇ ਇਹ ਝੂਠੇ ਇਲਜ਼ਾਮ ਆ, ਸਾਨੂੰ ਇਨਸਾਫ ਦਿਵਾਇਆ ਜਾਵੇ, ਬਸ ਕਲੀਅਰ ਹੋ ਜੇ ਗੱਲ।
ਤੁਸੀਂ ਕੀ ਇਹ ਤੇ ਬਾਅਦ ਤੁਸੀਂ ਪਹੁੰਚ
ਤੁਹਾਡੇ ਰਾਹੀਂ ਵੀ ਉਹਦੇ ਤੇ ਇਲਜ਼ਾਮ।
ਕਿਵੇਂ ਜੀ?
ਤੁਹਾਡੇ ਤੇ ਇਲਜ਼ਾਮ ਨਹੀਂ, ਤੁਹਾਡੇ ਰਾਹੀਂ ਇਲਜ਼ਾਮ ਆ।
ਹਾਂ।
ਹਾਂਜੀ।
ਤੁਹਾਡੇ ਰਾਹੀਂ ਇਲਜ਼ਾਮ।
ਸਾਡੇ ਰਾਹੀਂ।
ਹਾਂਜੀ।
ਨਹੀਂ, ਤੁਸੀਂ ਹੁਣ ਕੀ ਇਹਦੇ ਖਾਤਰ ਵਿਜੀਲੈਂਸ ਤੱਕ ਪਹੁੰਚ ਕਰ ਰਹੇ ਹੋ ਜਾਂ ਕੋਈ ਤੁਹਾਡੇ ਵੱਲੋਂ ਕੋਈ ਵਿਜੀਲੈਂਸ ਨੂੰ ਇਸ ਚੀਜ਼ ਬਾਰੇ ਲਿਖਤੀ ਰੂਪ 'ਚ ਕੀ ਦਿੱਤਾ ਜਾ ਰਿਹਾ ਵੀ ਹਾਂ ਇਹ?
ਨਹੀਂ, ਹਜੇ ਫਿਲਹਾਲ ਕੁਛ ਨਹੀਂ ਲਿਖ ਕੇ ਦਿੱਤਾ ਜੀ।
ਵਿਜੀਲੈਂਸ ਨੇ ਤੁਹਾਨੂੰ ਬੁਲਾਇਆ ਜੀ, ਅਸੀਂ ਸੁਣਿਆ ਜੀ।
ਹਾਂਜੀ, ਅਸੀਂ ਕੱਲ ਜਾ ਰਹੇ ਹਾਂ ਜੀ ਅਸੀਂ ਉਹਨਾਂ ਕੋਲੇ।
ਕੱਲ ਤੁਹਾਨੂੰ ਬਿਆਨ ਦੇਣ ਲਈ ਕੱਲ ਬੁਲਾਇਆ?
ਹਾਂਜੀ, ਕੱਲ ਜਾਵਾਂਗੇ ਜੀ।
ਨਹੀਂ ਦਿੱਤੇ?
ਨਹੀਂ ਜੀ, ਬਿਲਕੁਲ ਨਹੀਂ ਦਿੱਤੇ ਜੀ।
ਉਹ ਜਿਹੜੇ ਜਿਨ੍ਹਾਂ ਨੇ ਕੋਲੋਂ ਪੈਸੇ ਫੜੇ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਉਹਦੀ ਅਸੀਂ ਤੇ ਕਲੀਅਰ ਹੀ ਨਹੀਂ ਕਰ ਸਕਦੇ। ਜੋ ਅਸੀਂ ਇਹ ਆਪਦਾ ਕਲੀਅਰ ਕਰ ਸਕਦੇ ਹਾਂ ਕਿ ਪੇਮੈਂਟ ਅਸੀਂ ਨਹੀਂ ਦਿੱਤੀ ਜੀ, ਪੈਸੇ ਅਸੀਂ ਨਹੀਂ ਦਿੱਤੇ ਗਏ।
ਤੁਹਾਡੀ ਆਪਣੀ ਜੋ ਸਿਸਟਰ ਆ ਸੰਦੀਪ ਕੌਰ, ਉਹਦੇ ਨਾਲ ਵੀ ਗੱਲ ਹੋਈ ਆ, ਉਹਨੇ ਵੀ ਇਹੀ ਗੱਲ ਕਹੀ ਆ?
ਹਾਂਜੀ, ਬਿਲਕੁਲ ਜੀ।
ਕਿ ਵਿਜੀਲੈਂਸ ਨੇ ਉਹਨਾਂ ਤੱਕ ਵੀ ਪਹੁੰਚ ਕੀਤੀ, ਉਹਨਾਂ ਦੀ ਵੀ ਪੁੱਛਗਿੱਛ ਕਰ ਰਿਹਾ ਕਿ ਨਹੀਂ?
ਨਹੀਂ, ਉਹਨਾਂ ਤੋਂ ਤਾਂ ਕੋਈ ਨਹੀਂ ਪਹੁੰਚ ਪੁੱਛ ਹੋ ਰਹੀ ਜੀ।
ਅੱਛਾ, ਤੁਹਾਡੇ ਕੋਲ ਪਾਊਡਰ ਨਹੀਂ ਹੈ, ਤੁਹਾਡੇ ਨਾਲ?
ਮੇਰੇ ਕੋਲ ਅਟਾਰਨੀ ਹੈ ਜੀ ਸੰਦੀਪ ਕੌਰ ਦੀ ਜੀ।